ਕੀਤੀਆਂ ਬਹੁਤੇ ਅਪਾਰ ਅਪਾਰ।
ਦੀਨਾ ਨਾਥਾਂ ਵਾਸਤੇ ਆਇਆ ਪਰਵਰਦਗਾਰ।
ਨਾਨਕ ਪੂਰਾ ਸਤਿਗੁਰੂ ਕੱਲਿਆ ਸਤ ਕਰਤਾਰ।
ਕੀਤਾ ਨਾਲ ਤਮਾਮ ਦੇ ਏਕੋ ਰੂਪ ਪਿਆਰ।
ਕੀਤਾ ਨਾਲ ਤਮਾਮ ਦੇ
ਏਕੋ ਰੂਪ ਪਿਆਰ।
ਤਰਿਆ ਜਿਸ ਨੂੰ ਹੋ ਗਿਆ ਦਰਸ਼ ਗੁਰੂ ਇੱਕ ਵਾਰ, ਡੁੱਬਦਾ ਜਗਤ ਬਚਾ ਲਿਆ ਦੇ ਦੇ ਨਾਮ ਭੰਡਾਰ। ਸ਼ਕਤੀ ਦੇਖ ਗੋਪਾਲ ਦੀ ਝੁਕੀਆਂ ਕੂਟਾਂ ਚਾਰ, ਪੁੰਨਿਆਂ ਦਾ ਚੰਦ ਚੜ ਗਿਆ ਉੱਡੇ ਧੁੰਦੂਕਾਰ। ਫਿਰ ਫਿਰ ਅੰਦਰ ਜਹਾਨ ਦੇ ਦੁਨੀਆ ਦਿੱਤੀ ਤਾਰ, ਤਪਦੇ ਕੜਾਹੇ ਤੇਲ ਦੇ ਕੀਤੇ ਠੰਡੇ ਠਾਰ। ਬੋਲ ਬਾਬ ਦੇ ਤੂੰ ਹੀ ਤੂੰ ਕਰਤਾਰ, ਧਰਮ ਕਿਰਦੇ ਕੂੜ ਦੇ ਕੀਤੇ ਸੱਚ ਨਤਾਰ। ਕੀਤਾ ਲੱਖਾਂ ਪਾਪੀਆਂ ਭਵਜਲ ਸਾਗਰ ਪਾਰ, ਨਾਮ ਜਪਾਵਨ ਰੱਬ ਦਾ ਆਇਆ ਵੇ ਸੰਸਾਰ। ਧਰਤੀ ਉੱਤੋਂ ਲੈ ਗਿਆ ਪਾਪ ਜ਼ੁਲਮ ਦਾ ਭਾਰ, ਚਰਨ ਧਰੇ ਗੁਰਦੇਵ ਜੀ ਹੋਈ ਠੰਡੀ ਠਾਰ। ਮਾਨਸਿਕਾ ਦੇ ਮਾਨਸਾ ਵਧ ਗਏ ਅਤਿਆਚਾਰ, ਪ੍ਰਗਟ ਭਏ ਕਿਆ ਨਾਥ ਆਪ ਹਰੀ ਭਗਵਾਨ। ਮਨਮੁਖ ਗਿਆਨ ਵਿਹੂਣਿਆ ਆਇਆ ਦੇਣ ਗਿਆਨ, ਮੁੜ ਕੇ ਵੀ ਸ਼ਿੰਗਾਰ ਦਾ ਵਾਲਮੀਕ ਸਥਾਨ। ਤਕ ਤਕ ਮੂਰਤ ਰੱਬ ਦੀ ਤਰਦਾ ਸਗਲ ਜਹਾਨ, ਸੱਚਾ ਰੂਪ ਨਰੈਣ ਦਾ ਸਰਬ ਕਲਾ ਭਰਪੂਰ। ਦਰਸ਼ਨ ਕਰਕੇ ਰੱਬ ਦਾ ਹੋਣ ਮੁਸ਼ਕਲਾਂ ਦੂਰ। ਸੂਰਜ ਵਾਂਗਰ ਚਮਕਦਾ ਪਰਮੇਸ਼ਰ ਦਾ ਨੂਰ, ਜੋ ਜੋ ਸੰਗਤ ਪੂਰਦੇ ਸੱਚਖੰਡ ਵਸਨ ਜ਼ਰੂਰ। ਦਰ ਪਰ ਉਸਦੇ ਵਰਸਦੀ ਹਰ ਹਰ ਨਾਮੀ ਭੂਰ, ਦੁਨੀਆ ਸਾਰੀ ਪੂਜਦੀ ਦੇਸ ਤੇ ਪਰਦੇਸ। ਮਾਲਿਕ ਕੁਲ ਸੰਸਾਰ ਦਾ ਬਹੁਤ ਵੱਡਾ ਨਰਗੇਸ਼, ਵਾਲਮੀਕ ਦੀ ਕੀਰਤੀ ਆਇਆ ਫੇਰ ਜਪਾਉਣ। ਬੂਟੇ ਤੇ ਨਾਮ ਦੇ ਲੱਗਾ ਫੇਰ ਲਗਾਉਣ, ਵਾਲਮੀਕ ਨਿਰੰਕਾਰ ਦਾ ਜਪਦਾ ਨਾਮ ਹਮੇਸ਼ਾ। ਦਰਸ਼ਨ ਕਰਕੇ ਗੁਰਾਂ ਦਾ ਪਿੱਛੇ ਹਟਣ ਕਲੇਸ਼, ਬੈਠਾ ਲਾਗੇ ਚੌਂਕੜੀ ਆਦਿ ਪੁਰਖ ਭਗਵੰਤ। ਆਪੇ ਜੰਗਮ ਜੋਗੀਆਂ ਆਪੇ ਸਾਧੂ ਸੰਤ।
ਸਗਲ ਸ੍ਰਿਸ਼ਟੀ ਹੱਥ ਤੇ ਕਰਦੀ ਰੋਜ਼ ਨਿਵਾਸ, ਕਰਦਾ ਸੇਵਾ ਬੰਦਗੀ ਪੂਰਨ ਗੁਰੂ ਕਾ ਦਾਸ। ਲੱਖਾਂ ਚੇਲੇ ਗੁਰੂ ਕੇ, ਲੱਖਾਂ ਕਰਦੇ ਪੂਜ, ਸਭ ਕੋ ਏਕ ਪਛਾਣਦਾ, ਮਨ ਵਿੱਚ ਨਹੀਂ ਓ ਦੂਜ। ਦੂਰੋਂ ਦੂਰੋਂ ਸੰਗਤਾਂ ਦਰ ਪਰ ਉਸਦੇ ਆਉਣ, ਸੱਚੀ ਸੂਰਤ ਰੱਬ ਦੀ ਗੁਰ ਪੂਰੇ ਕੋ ਜਾਣੋ। ਵਾਲਮੀਕ ਭਗਵੰਤ ਦਾ ਸਿਰ ਪਰ ਚਮਕੇ ਚੰਦ।
ਤਾਰਨ ਆਇਆ ਜਗ ਨੂੰ ਪੂਰਨ ਬ੍ਰਹਮਾਨੰਦ।
ਜਿੱਥੇ ਲਵ ਕੁਸ਼ ਪ੍ਰਗਟੇ ਉਥੇ ਕਰੇ ਨਿਵਾਸ।
ਜਾਜਕ ਦੀਨ ਦਿਆਲ ਦਾ ਬਹੁਤ ਵਧੀ ਸੰਨਿਆਸ।
ਲੱਖਾਂ ਜੀਵ ਉਧਾਰ ਤੇ ਬਖਸ਼ ਬਖਸ਼ ਕੇ ਨਾਮ।
ਵਾਲਮੀਕ ਨੂੰ ਪੂਜਦਾ ਰੋਜ਼ ਸੁਬਹ ਤੇ ਸ਼ਾਮ।
ਬਾਣੀ ਸੁਣੇ ਰਮੈਣ ਦੀ ਸਭ ਨਾਥਾਂ ਸਿਰ ਨਾਥ।
ਕੋਟ ਜਨਮ ਦੁਖ ਤੋੜਦੀ ਵਾਲਮੀਕ ਦੀ ਕਾਤ।
ਵਾਲਮੀਕ ਪਰਮਾਤਮਾ ਆਦਿ ਪੁਰਖ ਨਰੈਣ।
ਬਾਣੀ ਆਲ ਪਤਾਲ ਦੀ ਲੈ ਕੇ ਗਿਆ ਰਮੈਣ।
ਵਾਲਮੀਕ ਦੀ ਕੀਰਤੀ ਸਭੇ ਵੇਦ ਪੁਰਾਣ।
ਬਣਿਆ ਉਸ ਦੇ ਨੂਰ ਦਾ ਰਾਤ ਜਗਾਦ ਜਹਾਨ।
ਜੋ ਜੋ ਪੜਨ ਰਮੈਣ ਕੋ ਉਤਰਨ ਸਭੇ ਪਾਰ।
ਵਾਲਮੀਕ ਨੂੰ ਵਿਮਲ ਕੇ ਤਰਿਆ ਰਾਜਾ ਰਾਮ।
ਤਾਰਕ ਸਹਿ ਬ੍ਰਹਮੰਡ ਦਾ ਵਾਲਮੀਕ ਦਾ ਨਾਮ।
ਬ੍ਰਹਮਾ ਵਿਸ਼ਨੂੰ ਸ਼ੇਸ਼ ਦੇ ਸ਼ੇਸ਼ ਗਣੇਸ਼ ਮਹੇਸ਼।
ਕਰਦੇ ਗੁਰ ਸ਼ਰਨਾਗਤੀ ਤੇ ਦਰਵੇਸ਼।
ਵਾਲਮੀਕ ਰਿਸ਼ੀਕੇਸ਼ ਹੈ ਵਾਲਮੀਕ ਨਿਰੰਕਾਰ।
ਖਾਲਸਾ ਜਿਸ ਪੂਜਦਾ ਸੋ ਜਗ ਸਿਰਜਨਹਾਰ।
ਵਾਲਮੀਕ ਭਗਵੰਤ ਹੈ ਸੋਈ ਬ੍ਰਹਮ ਪਸਾਰ।
ਅੰਮ੍ਰਿਤ ਬਾਣੀ ਸੱਚ ਹੈ ਗਿਲ ਜਨ ਮੰਗਲ ਚਾਰ।
ਸੁਆਮੀ ਸਰਬ ਸਰੂਪ ਹੈ ਨਾਮ ਏਕ ਭਗਵੰਤ।
ਗਿਲ ਜਨ ਗੁਰ ਕੋ ਪੂਜਦੇ ਸਾਧੂ ਸੰਤ ਮਹੰਤ।
ਕੋਈ ਏਕ ਬ੍ਰਹਮ ਹੈ ਸੋਈ ਸਭ ਕਾ ਕੰਤ।
ਆਦ ਜੁਗਾਦ ਜਹਾਨ ਮੇ ਗਿਲ ਕਾ ਅਨੰਤ।
ਜੋ ਤਿਸ ਹੋਵੇ ਗੁਰੂ ਕਾ ਜਮ ਵੀ ਕਰੇ ਸਲਾਮ।
ਗਿਲ ਸਭਨਾ ਕਾ ਆਸਰਾ ਵਾਲਮੀਕ ਦਾ ਨਾਮ।
ਮਿਲ ਦਾਸਾ ਭਗਵੰਤ ਕੇ ਲਉ ਜੁਗੋ ਜੁਗ ਦਾਸ।
ਜੋ ਜੋ ਪਰਸਨ ਹਾਜ਼ਰੀ ਪੂਰਨ ਹੋਵੈ ਆਸ।
ਜੀਵਨ ਮੁਕਤੀ ਉਸ ਮਿਲੇ ਜੋ ਗੁਰ ਕਾ ਸਿੱਖ ਹੋਏ।
ਰਹਿਣ ਸਦਾ ਖੁਸ਼ਹਾਲਿਆ ਸੁਖ ਸੁਪਨੇ ਸਦ ਸੋਏ। ਰਹਿਣ ਸਦਾ ਖੁਸ਼ਹਾਲਿਆ ਸੁਖ ਸੁਪਨੇ ਸਦ ਸੋਏ। ਜਗਤ ਗੁਰੂ ਵਾਲਮੀਕ ਭਗਵਾਨ। ਸ਼ਲੋਕ। ਰਤਨਾਗਰ ਭਗਵੰਤ ਹੈ ਰਤਨਾਗਰ, ਕਮਲ ਕੌਲ ਪਰ ਬੈਠ ਕੇ ਰਚਿਆ ਸਭ ਸੰਸਾਰੋ। ਪਹਿਲਾ ਸਾਜੇ ਆਪ ਕੋ ਬ੍ਰਹਮਾ ਵਿਸ਼ਨੂੰ ਫੇਰ, ਵਿੱਚ ਸੂਰਜ ਦੇਵਤਾ ਦੂਰ ਕਰੇ ਸਭ ਨੇਰ। ਆਦ ਮਾਨਸ ਬੀਜ ਹੈ ਜਿਸੋ ਬਾਜਹਾਨ, ਅੰਤ ਨਹੀਂ ਕੁਝ ਆਮਦਾ ਕਲਾ ਮਹਾਨ। ਗਿਲ ਦਾਸਾ ਹਰ ਬਿਰਛ ਹੈ ਜੀਵ ਜਨ ਸਭ ਬਾਤ, ਜਿਹੜੀ ਜਾਤ ਅਕਾਲ ਕੀ ਹੋਈ ਮਾਨਸ ਜਾਤ। ਜਿਤ ਜਾਣ ਜਹਾਨ ਦੀ ਉਹ ਬਾਜੀ, ਕੀਤੀ ਜਗ ਤੇ ਸਹੀ ਕਾਰ ਜਿਨਾ। ਗਿਲ ਦਾਸ ਭਗਵੰਤ ਦੀ ਕਰਨ ਪੂਜਾ, ਜੰਮਨ ਮਰਨ ਵਿੱਚੋਂ ਹੋਣਾ ਬਾਰ ਜਿਨਾ।
ਜਗਤ ਗੁਰੂ ਨੂੰ ਬੰਦਨਾ। ਬੰਦਨਾ ਜੀ ਮੇਰੀ ਬੰਦਨਾ ਗੋਪਾਲ ਨੂੰ, ਚਰਨ ਕਮਲ ਸੰਗ ਧਿਆਨ ਧਰੂੰ। ਵਾਰ ਵਾਰ ਨਮਸਕਾਰ ਕਰੂੰ ਪਾਰ ਬ੍ਰਹਮ ਕਿਰਪਾਲ ਨੂੰ। ਪਰਮੇਸ਼ਰ ਕੇ ਮੰਗਲ ਗਾਊਂ, ਜਪ ਕੇ ਨਾਮ ਪਰਮਗਤ ਪਾਊਂ, ਸਤਿਗੁਰੂ ਸਾਂਝੀਵਾਲ ਨੂੰ। ਬੰਦਨਾ ਜੀ ਮੇਰੀ ਬੰਦਨਾ ਗੋਪਾਲ ਨੂੰ, ਜੋਤ ਜਗਾਊਂ ਫੂਲ ਚੜਾਊਂ, ਪਲ ਪਲ ਗੁਰੂ ਕਾ ਨਾਮ ਧਿਆਊਂ, ਸਿਮਰੂ ਦੀਨ ਦਿਆਲ ਨੂੰ। ਬੰਦਨਾ ਮੇਰੀ ਬੰਦਨਾ ਗੋਪਾਲ ਨੂੰ, ਘਟ ਘਟ ਦੇ ਵਿੱਚ ਰਿਆ ਸਮਾਈ। ਵਿਸ਼ਨ ਕਿਸ਼ਨ ਸਭ ਉਸ ਕੋ ਗਾਈ, ਸਭ ਸਿਰ ਏਕ ਕਾਲ ਨੂੰ। ਬੰਦਨਾ ਜੀ ਮੇਰੀ ਬੰਦਨਾ ਗੋਪਾਲ ਨੂੰ। ਸਤਿਗੁਰੂ ਮੇਰੀ ਬਣਤ ਬਣਾਈ, ਜਗਤ ਖਿਲਾਇਆ ਜੋਗ ਸਭਨਾ ਦੇ ਰਖਵਾਲ ਨੂੰ। ਬੰਦਨਾ ਜੀ ਮੇਰੀ ਬੰਦਨਾ ਗੋਪਾਲ ਨੂੰ। ਜੋ ਸਤਿਗੁਰ ਕਾ ਨਾਮ ਚਿਤਾਰੇ, ਵਿਗੜੇ ਜਾਵਣ ਕਾ ਸਵਾਰੇ। ਸਭ ਗਾਊਂ ਪ੍ਰਿਤਪਾਲ ਨੂੰ, ਬੰਦਨਾ ਜੀ ਮੇਰੀ ਬੰਦਨਾ ਗੋਪਾਲ ਨੂੰ। ਹਰੀ ਓਮ। ਸਤਿਨਾਮੋ ਸਾਹਿਬ ਜੀਓ। ਹਰੀ ਓਮ ਸਤਿਨਾਮੋ ਸਾਹਿਬ ਜੀਓ। ਵੱਡਾ ਏਕ ਕਾਲ ਹੈ, ਉਸ ਬਿਨ ਹੋਰ ਨਹੀਂ ਕੋਈ। ਹਲਤ ਪਲਤ ਵਿੱਚ ਵਸਤ ਹੈ, ਘਟ ਘਟ ਦੇ ਵਿੱਚ ਸੋਵੈ। ਆਦਿ ਗੁਰੂ ਸਭ ਜਗਤ ਕਾ ਵਾਲਮੀਕ ਮਹਾਰਾਜੋ, ਸਭ ਸਿਰ ਸਾਈਂ ਏਕ ਹੈ, ਗੁਰੂ ਗਰੀਬ ਨਵਾਜੋ। ਕੁਸ਼ੂ ਸ਼ਹਿਰ ਕਸੂਰ ਬਸੇਰਾ, ਅਮਰ ਪੱਤਰ ਸਿਰ ਚਮਕੇ ਸੇਰਾ। ਗੁਰ ਕੀ